ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ, ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਜਿਹੜੇ ਨੇ ਉਹ ਪਹੁੰਚ ਰਹੇ ਨੇ, anmol gagan maan ਨੇ। ਮੈਮ, ਕਿਵੇਂ ਦੇਖਦੇ ਹੋ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਗਿਆ ਅੱਜ?
ਜੀ, ਸੋ ਅੱਜ ਸੈਸ਼ਨ ਮੁੱਖ ਮੰਤਰੀ ਸਾਹਿਬ ਨੇ ਰਖਵਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ, 350ਵਾਂ ਜਿਹੜਾ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਤੇ ਬੜੀ ਮਹੱਤਤਾ ਰੱਖਦਾ ਜੀ ਇਤਿਹਾਸ ਦੇ ਵਿੱਚ, ਬਲਕਿ ਭਵਿੱਖ ਦਾ ਵੀ ਇੱਕ ਨਕਸ਼ਾ ਦਿੰਦਾ, ਸਿਰਫ ਇਤਿਹਾਸਿਕ ਨਹੀਂ ਹੈ, ਫਿਊਚਰ ਲਈ ਵੀ ਇੱਕ ਨਕਸ਼ਾ ਦਿੰਦਾ। ਆਖਰਕਾਰ ਸੱਚ ਦੇ ਰਾਹ ਤੇ ਚੱਲਣ ਵਾਲਾ, ਅਨਿਆਏ ਦੇ ਖਿਲਾਫ ਬੋਲਣ ਵਾਲਾ ਮਨੁੱਖ ਹੀ ਜਿਹੜਾ ਪਰਮਾਤਮਾ ਦੀ ਉੱਥੇ ਕਬੂਲ ਹੁੰਦਾ, ਧਰਮ ਦੇ ਰਸਤਾ ਹੀ ਉਹ ਹੈ। ਇਹੀ ਸਾਨੂੰ ਗੁਰੂ ਤੇਗ ਬਹਾਦਰ ਜੀ ਸਿਖਾ ਕੇ ਗਏ ਸੀ, ਜਿੱਥੇ ਉਹਨਾਂ ਨੇ ਕਮਜ਼ੋਰਾਂ ਦੇ ਲਈ ਆਪਣਾ ਸ਼ੀਸ਼ ਲਹਾਇਆ, ਜਿਨ੍ਹਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਸੀ ਔਰੰਗਜ਼ੇਬ ਦੇ ਅੱਤਿਆਚਾਰ ਦੇ ਖਿਲਾਫ। ਸੋ ਸਾਨੂੰ ਸਾਰਿਆਂ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੀ ਸ਼ਹਾਦਤ ਤੋਂ ਸਿੱਖਣ ਦੀ ਜ਼ਰੂਰਤ ਹੈ ਕਿ ਸਹੀ ਚੀਜ਼ ਦੇ ਲਈ ਖੜ੍ਹੇ ਹੋ, ਸੱਚ ਦੇ ਲਈ ਖੜ੍ਹੇ ਹੋ। ਜਿੱਥੇ ਬਹੁਤ ਸਾਰੇ ਅੱਜ ਹਾਲਾਤ ਬਦਲੇ ਹੋਏ ਨੇ, ਇਸ ਧਰਤੀ ਤੇ ਆ ਕੇ ਉਹ ਨਗਰ ਕੀਰਤਨ ਦੇਖ ਕੇ, ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਦੇਖ ਕੇ ਇੱਕ ਅੰਦਰ ਪ੍ਰੇਰਨਾ ਪੈਦਾ ਹੁੰਦੀ ਹੈ।
ਅੱਛਾ ਮੈਮ, ਕਿਵੇਂ ਦੇਖਦੇ ਹੋ ਚੰਡੀਗੜ੍ਹ ਤੋਂ ਬਾਹਰ ਜੇ ਪਹਿਲੀ ਵਾਰ ਵਿਧਾਨ ਸਭਾ ਲੱਗੀ ਹੈ ਆਜ਼ਾਦੀ ਤੋਂ ਬਾਅਦ, ਕਿੱਡਾ ਵੱਡਾ ਇਹ ਉਪਰਾਲਾ ਕਿਹਾ ਜਾ ਸਕਦਾ?
ਬੜੀ ਵੱਖਰੀ ਚੀਜ਼ ਹੈ ਜੀ, ਬੜੀ ਵੱਖਰੀ ਚੀਜ਼ ਹੈ ਇਹ। ਤੁਹਾਨੂੰ ਦੱਸਿਆ ਕਿ ਇੱਥੇ ਜਿੰਨੇ ਵੀ ਪੋਲੀਟੀਸ਼ੀਅਨ ਆਉਣਗੇ ਨਾ, ਇੱਕ ਵਾਰ ਉਹ ਜਜ਼ਬਾ ਆਉਂਦਾ ਅੰਦਰ, ਉਹ ਸੱਚ ਦੇ ਨਾਲ ਖੜਨ ਦਾ, ਲੜਨ ਦਾ, ਅੜਨ ਦਾ, ਰਾਜ ਜਾਂ ਤਾਜ ਲਈ ਨਹੀਂ, ਸੱਚ ਲਈ। ਬਸ ਉਹ ਜਜ਼ਬਾ ਇੱਥੋਂ ਲੈ ਕੇ, ਹੋਰ ਇੱਥੋਂ ਤੁਸੀਂ ਉਹੀ ਲੈ ਕੇ ਜਾ ਸਕਦੇ ਹੋ। ਇਸ ਧਰਤੀ ਉੱਤੇ ਅੱਜ ਦੇ ਦਿਨ ਨਾ ਤੁਸੀਂ ਮਾਹੌਲ ਹੈ, ਚਾਰੇ ਪਾਸੇ ਸਿੱਖ ਫੌਜਾਂ ਸਾਰੇ ਸ਼ਰਧਾ 'ਚ ਭਿੱਜੇ ਹੋਏ ਨੇ। ਇੱਥੋਂ ਸਿੱਖਣ ਦੀ, ਇੱਥੋਂ ਲੈ ਕੇ ਜਾਣ ਦੀ ਜ਼ਰੂਰਤ ਅੱਜ ਵਿਧਾਨ ਸਭਾ ਲੱਗਣੀ ਹੈ, ਮੁੱਖ ਮੰਤਰੀ ਸਾਹਿਬ ਦਾ ਇੱਕ ਬਹੁਤ ਨੇਕ ਉਪਰਾਲਾ ਜੀ।
ਅੱਛਾ, ਮੇਰਾ ਲਾਸਟ ਹੀ ਸਵਾਲ ਹੈ, ਕੀ ਲੱਗਦਾ ਕਿਹੜੇ ਵੱਡੇ ਫੈਸਲੇ ਹੋਣੇ ਚਾਹੀਦੇ ਨੇ ਇਸ ਮੁਕੱਦਸ ਦਿਨ ਤੇ?
ਦੇਖੋ, ਇਹ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ ਵੀ ਉਹਨਾਂ ਨੇ ਅੱਜ ਕੀ ਫੈਸਲਾ ਲੈਣਾ। ਉਹਨਾਂ ਨੂੰ ਅਸੀਂ ਤਾਂ ਉਹਦੇ ਵਾਂਗੂ ਅੱਜ ਉਹ ਹਵਾ 'ਚ ਹੀ ਰੰਗੇ ਹੋਏ ਆ। ਅੱਛਾ ਲੱਗ ਰਿਹਾ, ਅੰਦਰ ਸ਼ਾਂਤੀ ਮਹਿਸੂਸ ਹੋ ਰਹੀ ਹੈ ਤੇ ਇੱਥੇ ਵਿਧਾਨ ਸਭਾ ਦੇ ਵਿੱਚ ਆ ਕੇ ਇੱਕ ਅਲੱਗ ਮਾਹੌਲ ਹੈ।
ਪਰਿਵਾਰ ਨਾਲ ਪਹੁੰਚੇ ਹੋ ਜੀ?
ਹਾਂਜੀ, ਮੇਰੇ ਬ੍ਰਦਰ ਆਏ ਆ, ਮੇਰੇ ਮਮਾ, ਹਸਬੈਂਡ ਨੇ ਮੇਰੇ ਜੀ। ਹਾਂਜੀ।
ਅੱਛਾ ਮੈਮ, ਕਿਵੇਂ ਲੱਗ ਰਿਹਾ ਅੱਜ, ਤੁਸੀਂ ਕੀ ਸੋਚ ਰਹੇ ਹੋ ਅੱਜ? ਦੇਖੋ ਕਿੰਨਾ ਪਵਿੱਤਰ ਦਿਨ ਹੈ ਤੇ ਬਹੁਤ ਵੱਡਾ ਇਹ।
ਅੱਜ ਦਾ ਆ ਦਿਹਾੜਾ ਬੜਾ ਹੀ ਪਵਿੱਤਰ ਹੈ ਤੇ ਅਸੀਂ ਬੜੇ ਖੁਸ਼ਨਸੀਬ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਆ 350 ਸਾਲਾ ਦੇਖਣ ਨੂੰ ਮਿਲ ਰਿਹਾ ਸਾਨੂੰ। ਅੱਜ ਦੇ ਦਿਨ ਦੇ ਵਿੱਚ ਮਨ ਦੇ ਵਿੱਚ ਸ਼ਰਧਾ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਕਿ ਅੱਜ ਇੱਥੇ ਕੋਈ ਅੱਛਾ ਅਨਾਉਂਸਮੈਂਟ ਵੀ ਸੁਣਨ ਨੂੰ ਮਿਲੇ ਸਾਨੂੰ ਸੀਐਮ ਸਾਹਿਬ ਵੱਲੋਂ।
ਤੁਸੀਂ ਉਮੀਦ ਕਰਦੇ ਹੋ ਇਹ?
ਜੀ, ਹਾਂਜੀ, ਹੈ ਜੀ।
ਉਮੀਦ ਹੈ ਵੀ ਹੈ? ਠੀਕ ਹੈ, ਬਹੁਤ ਮਿਹਰਬਾਨੀ। ਕਹਿੰਦੇ ਆਸ ਉਮੀਦ ਕਰਦੇ ਹਾਂ ਕਿ ਅੱਜ ਸੀਐਮ ਸਾਹਿਬ ਵੱਲੋਂ ਕੁਝ ਚੰਗਾ ਹੋਏਗਾ, ਤਾਂ ਕਿ ਕਿਉਂਕਿ ਬਹੁਤ ਵੱਡਾ ਦਿਨ ਹੈ ਤੇ ਬਹੁਤ ਇਹ ਮੁਕੱਦਸ ਸਥਾਨ ਹੈ ਤੇ ਸ਼ਹਾਦਤ ਨੂੰ 350ਵਾਂ ਜਿਹੜਾ ਸਮਰਪਿਤ ਹੈ ਉਹ ਦਿਹਾੜਾ ਮਨਾਇਆ ਜਾ ਰਿਹਾ ਹੈ। ਕੈਮਰਾ ਪਰਸਨ ਰੋਸ਼ਨ ਗਗਨ ਸ਼ੁਕਲਾ, daily post punjabi.